ਕਾਰਡ ਕਹਿੰਦੀ ਬਿਨਾਂ ਲਾਇਸੈਂਸ ਤੋਂ ਗੱਡੀਆਂ ਚਲਾਓ।
ਭਾਜੀ, ਮੈਂ ਆਪਣੀ ਬਾਈਕ ਚਲਾ ਰਿਹਾ, ਮੈਂ ਥੋੜੀ ਨਾ ਗੱਡੀ ਤੇ ਆਇਆ। ਉਹਨਾਂ ਨੂੰ
ਕਹਿ ਰਹੇ ਹੋ ਨਾ ਮੇਰਾ ਸਮਾਨ, ਪੁਲਿਸ ਨੂੰ ਕਹਿ ਰਹੇ ਹੋ।
ਆਹੋ, ਤੇ ਫਲਿੱਪਕਾਰਟ ਦਾ ਸਾਡੇ ਜ਼ਿੰਮੇਵਾਰੀ ਤੇ ਹੀ ਦਿੱਤਾ ਹੁੰਦਾ ਨਾ। ਹਾਂਜੀ।
ਨਹੀਂ, ਇਹ ਤਾਂ ਫਿਰ ਕੰਪਨੀ ਦਾ ਰੂਲ ਹੈਗਾ ਵੈਸੇ।
ਭਾਜੀ, ਕੰਪਨੀ ਨੂੰ ਪੁੱਛੋ ਨਾ, ਮੈਂ ਤੇ ਆਪਣੀ ਬਾਈਕ ਤੇ ਆਇਆ।
ਸਮਾਨ ਤੇ ਕੰਪਨੀ ਨੇ ਰਖਾਤਾ।
ਹਾਂਜੀ।
ਕੰਪਨੀ ਨੇ ਇਹ ਨਹੀਂ ਵੇਖਿਆ, ਇੰਨੀ ਗੈਰ ਜ਼ਿੰਮੇਵਾਰ ਹੈ ਕੰਪਨੀ ਨੂੰ ਪਤਾ ਨਹੀਂ ਵੀ ਇਹਦੇ ਕੋਲ ਲਾਇਸੈਂਸ ਨਹੀਂ ਹੈ।
ਤੇ ਆਪਾਂ ਕੀ ਕਰ ਸਕਦੇ ਭਾਈ? ਤੁਸੀਂ ਕੰਪਨੀ ਦੇ ਖਿਲਾਫ ਐਕਸ਼ਨ ਲਓ ਨਾ।
ਮੈਂ ਭਰਾ ਜੀ।
ਕੋਈ ਗੱਡੀ ਦਾ ਕਾਗਜ਼ ਆ, ਨਾ ਲਾਇਸੈਂਸ ਆ, ਨਾ ਗੱਡੀ ਦੀ ਬੈਕ ਸਾਈਡ ਤੇ ਨੰਬਰ ਪਲੇਟ ਆ।
ਜਿਹਦੀ ਟਰਾਂਸਪੋਰਟ ਹੈਗੀ ਆ ਨਾ, ਇਹ ਕੰਪਨੀ ਜਿਹੜੀ ਟਰਾਂਸਪੋਰਟ ਤੋਂ ਹਾਇਰ ਕਰਦੀ ਆ ਨਾ ਇਹ ਗੱਡੀਆਂ, ਇਹ ਕੁਐਸਚਨ ਉਹਨਾਂ ਨੂੰ ਪੁੱਛੋ।
ਇਹ ਐਵੇਂ ਹੀ ਰੱਖ ਲੈਂਦੀ ਆ ਕੋਈ ਵੀ।
ਇਹ ਆਪ
ਹਾਂਜੀ।
ਗੱਲ ਕਿਹਦੀ ਕਰਾਈ?
ਮਾਲਕ ਦੀ ਗੱਲ ਹੈ, ਮਾਲਕ ਦੀ ਕਰਾਈ ਜੀ।
ਜੇ ਕੋਈ ਵਾਰਦਾਤ ਹੋ ਜਾਏ, ਫਿਰ ਕੌਣ ਜ਼ਿੰਮੇਵਾਰ?
ਮੈਂ ਸਰ ਆਪਣੀ ਗਲਤੀ ਫੀਲ ਕਰਦਾ, ਲਾਇਸੈਂਸ ਸਰ ਅਪਲਾਈ ਕਰਦਾ ਬਸ।
ਤੇ ਬਿਨਾਂ ਲਾਇਸੈਂਸ ਤੋਂ ਰੱਖ ਲੈਂਦੇ ਨੇ ਫਲਿੱਪਕਾਰਟ ਵਾਲੇ?
ਸਰ, ਲਾਇਸੈਂਸ ਉਹਨਾਂ ਨੂੰ ਕਿਹਾ ਕਿ ਅਪਲਾਈ ਕਰਨਾ, ਫਿਰ ਉਹਨਾਂ ਨੇ ਮੈਨੂੰ ਕਿਹਾ ਜੀ ਅਪਲਾਈ ਕਰ ਦੂੰਗਾ ਫਿਰ।
ਮੈਂ ਤੈਨੂੰ ਕਿਹਾ ਵੀ ਏਡੀ ਵੱਡੀ ਗੱਡੀ ਲਈ ਫਿਰਦਾ, ਤੈਨੂੰ ਨਹੀਂ ਪਤਾ?
ਆ ਪੁੱਛੋ, ਕੀਤਾ ਅਪਲਾਈ?
ਅਪਲਾਈ ਕਰਨਾ ਹੈ।
ਨਹੀਂ ਕੀਤਾ ਅਪਲਾਈ।
ਕਹਿੰਦਾ ਕਰਨਾ ਹਜੇ ਅਪਲਾਈ।
ਕੀਤਾ ਵਾ। ਤੂੰ ਮੈਨੂੰ ਕਹਿ ਕੇ ਗਿਆ ਅਪਲਾਈ ਕੀਤਾ।
ਮੈਂ ਸਰ ਉਹ ਬਾਈ ਉਦੋਂ ਹੀ ਚੱਲ ਗਿਆ ਜਦੋਂ ਸਰ ਇੰਨੀ ਗੱਲ।
ਇਹ ਬਾਬਾ ਦੀਪ ਸਿੰਘ ਮਹਾਰਾਜ ਦੇ ਸ਼ਹੀਦੀ ਸਥਾਨ ਦੇ ਬਾਹਰ ਖਲੋ ਕੇ ਵੇਖੋ ਆ ਪੁਲਿਸ ਦੇ ਕੰਮ। ਉਹ ਨਹੀਂ ਝੂਠ ਮਾਰਨ ਡਿਆ। ਮੈਂ ਤੁਹਾਨੂੰ ਜਦੋਂ ਇਹ ਗੱਲ ਕਹੀ, ਮਹਾਰਾਜ ਜੀ, ਤੁਸੀਂ ਡਿਊਟੀ ਆਪਣੀ ਧਿਆਨ ਨਾਲ ਕਰੋ।
ਹਾਂਜੀ ਸਰ।
ਉਹਦੇ ਵੇਖੋ, ਕੋਈ ਉਹਦੇ ਮਗਰ ਪਲੇਟ ਨਹੀਂ, ਰੌਂਗ ਸਾਈਡ ਉਹਨੇ ਪਾਤੇ। ਤੁਹਾਡੀ ਮਦਦ ਕਰਨ ਦੇ ਲਈ ਇਹ ਤੁਹਾਡੇ ਕੋਲ ਖਲੋਤੇ ਤੇ ਤੁਸੀਂ ਮਤਲਬ ਗਾੜੀਆਂ ਸਾਨੂੰ ਪੁੱਛਣ ਦੇ ਵੀ ਤੁਸੀਂ ਕੌਣ ਜੇ ਇੱਥੇ ਗੱਲ ਕਰਨ ਵਾਲੇ। ਨਾ ਨਾ, ਤੁਸੀਂ ਬਹੁਤ ਗਲਤ ਬੋਲੇ ਜੇ। ਇਹਦੇ ਲਈ ਮੈਂ ਐਸਪੀ ਸਾਹਿਬ ਨਾਲ ਗੱਲ ਕਰੂੰਗਾ, ਫਿਰ ਇੱਥੋਂ ਜਾਊਂਗਾ। ਐਸਪੀ ਸਾਹਿਬ ਨਾਲ ਕਰਿਓ ਗੱਲ, ਇਹਦਾ ਚਲਾਨ ਕੱਟਣਾ ਜੇ।
ਸਰ, ਇਹ ਕਰਾ ਦੇਣੇ ਸਰ, ਕੋਈ ਗੱਲ ਨਹੀਂ, ਕਰਾ ਦੇਣੇ। ਹਾਂਜੀ ਸਰ।
ਐਦਾਂ ਫੋਨ ਕਰਵਾ ਕੇ ਜਾ ਸਕਦੇ ਨੇ?
ਸਰ, ਗੱਲ ਦੀ ਨਹੀਂ ਗੱਲ, ਇਹ ਅੱਜ ਐਤਵਾਰ ਕਰਕੇ ਰਸ਼ ਬਹੁਤ ਜ਼ਿਆਦਾ, ਹੁਣ ਦੋ ਚਾਰ ਕੇ ਕੀ ਕਰੀਏ, ਅੱਜ ਰੌਂਗ ਸਾਈਡ ਬਹੁਤ ਦੁਨੀਆ ਜਾਣ ਦੀ।
ਨਹੀਂ, ਤੁਸੀਂ ਕਹਿ ਰਹੇ ਮੇਰਾ ਸਮਾਨ ਹੈ।
ਭਾਜੀ, ਫਲਿੱਪਕਾਰਟ ਦਾ ਹੈਗਾ।
ਜਨਾਬ ਹੁਣੀ ਕਹਿ ਰਹੇ ਕਿ ਤੁਹਾਡਾ ਮੇਰਾ ਸਮਾਨ ਹੈ।
ਤੇ ਫਲਿੱਪਕਾਰਟ ਦਾ ਕੰਪਨੀ ਦਾ ਆਪਾਂ ਹਾਂਜੀ, ਫਲਿੱਪਕਾਰਟ ਦੇ ਭਾਜੀ।
ਤੁਸੀਂ ਕੰਪਨੀ 'ਚ ਕੰਮ ਕਰਦੇ? ਤੇ ਫਲਿੱਪਕਾਰਟ ਕਹਿੰਦੀ ਬਿਨਾਂ ਲਾਇਸੈਂਸ ਤੋਂ ਗੱਡੀਆਂ ਚਲਾਓ।
ਭਾਜੀ, ਮੈਂ ਆਪਣੀ ਬਾਈਕ ਚਲਾ ਰਿਹਾ, ਮੈਂ ਥੋੜੀ ਨਾ ਗੱਡੀ ਤੇ ਆਇਆ। ਉਹਨਾਂ ਨੂੰ
ਤੁਸੀਂ ਕਹਿ ਰਹੇ ਹੋ ਨਾ ਮੇਰਾ ਸਮਾਨ, ਪੁਲਿਸ ਨੂੰ ਕਹਿ ਰਹੇ ਹੋ।
ਆਹੋ, ਤੇ ਫਲਿੱਪਕਾਰਟ ਦਾ ਸਾਡੇ ਜ਼ਿੰਮੇਵਾਰੀ ਤੇ ਹੀ ਦਿੱਤਾ ਹੁੰਦਾ ਨਾ। ਹਾਂਜੀ।
ਨਹੀਂ, ਇਹ ਤਾਂ ਫਿਰ ਕੰਪਨੀ ਦਾ ਰੂਲ ਹੈਗਾ ਵੈਸੇ।
ਭਾਜੀ, ਕੰਪਨੀ ਨੂੰ ਪੁੱਛੋ ਨਾ, ਮੈਂ ਤੇ ਆਪਣੀ ਬਾਈਕ ਤੇ ਆਇਆ।
ਨਹੀਂ, ਤੁਸੀਂ ਸਮਾਨ ਦੀ ਜ਼ਿੰਮੇਵਾਰੀ ਲੈ ਰਹੇ ਹੋ ਨਾ, ਸਮਾਨ ਤੁਹਾਡਾ ਹੈ।
ਪਿੱਛੇ ਪਿੱਛੇ ਹੀ ਆਉਂਦੇ ਆ ਕਿ ਕੋਈ ਸਮਾਨ ਚੁੱਕ ਨਾ ਲਵੇ। ਕਿਸੇ ਵੇਲੇ ਇਹਨਾਂ ਨੇ ਡਿਲੀਵਰੀ ਦੇਣੀ ਹੁੰਦੀ, ਮੇਰਾ ਕੀ ਰੋਲ ਹੈਗਾ ਇਹ ਇਹਨਾਂ ਨੂੰ ਮਤਲਬ ਹਾਂਜੀ।
ਬੰਦੇ ਨੂੰ ਚੁੱਕ ਦਿੰਦਾ ਗਾੜੀ? ਜੇ ਇਹ ਕਿਸੇ ਬੰਦੇ ਨੂੰ ਚੁੱਕ ਦਿੰਦਾ ਗਾੜੀ, ਇਹਦੇ ਕੋਲ ਲਾਇਸੈਂਸ ਹੈਗਾ ਨਹੀਂ, ਤੁਸੀਂ ਕਿਹੜੇ ਹਿਸਾਬ ਨਾਲ ਸਮਾਨ ਰਖਾਤਾ ਇਹਦੇ ਤੇ?
ਕਾਦੀ?
ਮਤਲਬ ਸਮਾਨ ਤੇ ਕੰਪਨੀ ਨੇ ਰਖਾਤਾ।
ਹਾਂਜੀ।
ਕੰਪਨੀ ਨੇ ਇਹ ਨਹੀਂ ਵੇਖਿਆ, ਇੰਨੀ ਗੈਰ ਜ਼ਿੰਮੇਵਾਰ ਹੈ ਕੰਪਨੀ ਨੂੰ ਪਤਾ ਨਹੀਂ ਵੀ ਇਹਦੇ ਕੋਲ ਲਾਇਸੈਂਸ ਨਹੀਂ ਹੈ।
ਤੇ ਆਪਾਂ ਕੀ ਕਰ ਸਕਦੇ ਭਾਈ? ਤੁਸੀਂ ਕੰਪਨੀ ਦੇ ਖਿਲਾਫ ਐਕਸ਼ਨ ਲਓ ਨਾ, ਮੇਰਾ ਕੀ ਰੋਲ?
ਮੈਂ ਭਰਾ ਜੀ।
ਤੁਹਾਨੂੰ ਨਹੀਂ ਕੁਝ ਕਹਿ ਰਹੇ ਆਪਾਂ, ਤੁਹਾਨੂੰ ਪੁੱਛ ਰਹੇ ਆ। ਤੁਸੀਂ ਕਹਿ ਰਹੇ ਹੋ ਨਾ ਕਿ ਮੇਰਾ ਸਮਾਨ ਆ ਭਾਜੀ ਉਹਨਾਂ ਨੇ, ਤਾਂ ਆਪਾਂ ਪੁੱਛ ਰਹੇ
ਹੈਗਾ, ਫਲਿੱਪਕਾਰਟ ਦਾ ਸਮਾਨ ਹੈਗਾ।
ਹਾਂਜੀ, ਤੁਸੀਂ ਕੁਐਸਚਨ ਕੀ ਆ ਤੁਹਾਡਾ?
ਇਹਦਾ ਵੈਸੇ ਬਿਨਾਂ ਨਹੀਂ, ਮੈਂ ਤੁਹਾਨੂੰ ਪੁੱਛ ਰਿਹਾ, ਉਹੀ ਪੁੱਛ ਰਿਹਾ
ਰੈਲੇਵੈਂਟ ਕੁਐਸਚਨ ਕੀ ਆ? ਮੈਂ ਤੁਹਾਡਾ
ਵੀਰ ਜੀ, ਉਹ ਕਹਿ ਰਹੇ ਆ ਵੀ ਐਵੇਂ ਕੋਈ ਹਾਸਾ ਆ ਜਾਊਗਾ ਇਹਦੇ ਨਾਲ, ਕਾਨੂੰਨ ਦੇ ਹੁਕਮ ਦੀ ਉਲੰਘਣਾ ਵਾ ਵੇਖੋ ਸਰਕਾਰ ਦੇ।
ਤੁਹਾਨੂੰ। ਨਾ ਕੋਈ ਗੱਡੀ ਦਾ ਕਾਗਜ਼ ਆ, ਨਾ ਲਾਇਸੈਂਸ ਆ, ਨਾ ਗੱਡੀ ਦੀ ਬੈਕ ਸਾਈਡ ਤੇ ਨੰਬਰ ਪਲੇਟ ਆ।
ਜਿਹਦੀ ਟਰਾਂਸਪੋਰਟ ਹੈਗੀ ਆ ਨਾ, ਇਹ ਕੰਪਨੀ ਜਿਹੜੀ ਟਰਾਂਸਪੋਰਟ ਤੋਂ ਹਾਇਰ ਕਰਦੀ ਆ ਨਾ ਇਹ ਗੱਡੀਆਂ, ਇਹ ਕੁਐਸਚਨ ਉਹਨਾਂ ਨੂੰ ਪੁੱਛੋ।
ਇਹ ਐਵੇਂ ਰੱਖ ਲੈਂਦੀ ਆ ਕੋਈ ਵੀ ਮਤਲਬ।
ਇਹ ਆਪਾਂ ਸਾਨੂੰ ਪਤਾ ਹੀ ਨਹੀਂ ਹੈ। ਮੈਂ ਤਾਂ ਭਾਈ ਆਪਣੀ ਬਾਈਕ ਤੇ ਆਇਆ, ਇਹ ਮੇਰਾ ਕੋਈ ਰੋਲ ਨਹੀਂਗਾ, ਮੇਰਾ ਕੋਈ ਰੋਲ ਨਹੀਂ।
ਚਲੋ ਕੋਈ ਨਹੀਂ, ਕਾਰਵਾਈ ਹੋ ਜਾਣੀ, ਆਪੇ ਦੱਸਣਗੇ ਆਣ ਕੇ।
ਉਹਨਾਂ ਨੂੰ ਪੁੱਛੋ ਜਾਂ ਕੰਪਨੀ ਤੋਂ ਪੁੱਛੋ।
ਠੀਕ ਹੈ, ਠੀਕ ਹੈ, ਕੋਈ ਗੱਲ ਨਹੀਂ।
ਮਾਨ ਹੈ ਮਾਲਕ ਕੌਣ ਹੈ ਤੇਰਾ?
ਗੱਲ ਕਿਹਦੀ ਕਰਾਈ? ਟਰਾਂਸਪੋਰਟ ਵਾਲੀਆ ਟਰਾਂਸਪੋਰਟ।
ਆਹ ਹਾਲਾਤ ਜੇ ਵੇਖ ਲਓ amritsar ਦੇ, ਆਹ ਹਾਲਾਤ ਜੇ, ਟ੍ਰੈਫਿਕ ਪੁਲਿਸ ਦੀਆਂ ਮਿਹਰਬਾਨੀਆਂ ਜੇ। ਆਹ ਖਲੋਤਾ ਮੁਲਾਜ਼ਮ, ਖਲੋ ਜਾ ਇੱਕ ਮਿੰਟ।
ਗੱਲ ਕਿਹਦੀ ਕਰਾਈ ਟ੍ਰੈਫਿਕ ਪੁਲਿਸ ਵਾਲੇ ਨਾਲ?
ਹਾਂਜੀ, ਆਪਣੇ ਸਰ ਮਾਲਕ ਦੀ ਗੱਲ ਹੈ, ਮਾਲਕ ਦੀ ਕਰਾਈ ਜੀ।
ਗੱਲ ਕਿਹਦੀ ਕਰਾਈ?
ਆ ਇਹਦੇ ਕੋਲ ਲਾਇਸੈਂਸ ਤੇ ਹੈਗਾ ਨਹੀਂ ਇਹਦੇ ਕੋਲ, ਇਹਨੂੰ ਆਪਾਂ ਰੋਕਿਆ ਨਹੀਂ ਇਹਨੂੰ।
ਸਰ ਮੇਰੀ ਇਕੱਲੇ ਥੋੜ੍ਹਾ ਨਾ ਗਲਤੀ ਸਰ, ਐਕਟਿਵਾ ਵਾਲੇ ਦੀ ਵੀ ਗਲਤੀ, ਮੇਰੀ ਇਕੱਲੇ ਥੋੜ੍ਹਾ ਨਾ ਹੈਗੀ।
ਆ ਮੈਂ ਹਰਪਾਲ ਨਾਲ ਗੱਲ ਕਰਨ ਲੱਗਾ, ਚਲਾਨ ਕੱਟੋ।
ਬਿਲਕੁਲ, ਇੱਕ ਪਾਸੇ ਜੇਕਰ ਮੈਂ ਗੱਲ ਕਰਾਂ ਤਾਂ ਸਕੂਲ ਵਾਲੇ ਬੱਚਿਆਂ ਦੇ ਨਾ ਧੜਾਧੜ ਜਿਹੜੇ ਚਲਾਨ ਆ ਉਹ ਕੱਟੇ ਜਾਂਦੇ। ਸਰ, ਕੀ ਨਾਂ ਤੁਹਾਡਾ?
ਹਰਦੀਪ ਸਿੰਘ ਜੀ, ਹਰਦੀਪ।
ਕੀ ਕਾਰਨ ਸੀ ਕਿ ਗਲਤੀ ਵੀ ਆ ਉਹਨਾਂ ਦੀ, ਤੁਸੀਂ ਰੋਕਿਆ ਨਹੀਂ ਉਹਨਾਂ ਨੂੰ?
ਇਹ ਵੱਡੇ ਵੀਰ ਇਹਨਾਂ ਨੇ ਨਾ ਉਹ ਬੈਰੀਕੇਡ ਬਣਵਾਏ, ਬੈਰੀਕੇਡ ਨਾ ਇਸ ਸੁੱਟਿਆ ਸੀਗਾ, ਉਹਨੂੰ ਕਿਹਾ ਬੈਰੀਕੇਡ ਸਿੱਧੇ ਕਰ।
ਹੂੰ ਹੂੰ
ਕਾਗਜ਼ ਪੁੱਛੇ ਆ, ਲਾਇਸੈਂਸ ਉਹਦੇ ਕੋਲ ਹੈ ਨਹੀਂਗਾ, ਲਾਇਸੈਂਸ ਹੈ ਨਹੀਂਗਾ।
ਫੋਨ ਤੇ ਵੀ ਗੱਲ ਕਰਵਾਈ ਕਿਸੇ ਦੀ ਉਹਨਾਂ ਨੇ?
ਫੋਨ ਵਾਲੀਆ ਸਾਹਿਬ ਹੈ ਕੋਈ ਟਰਾਂਸਪੋਰਟਰ, ਉਹਨਾਂ ਨਾਲ ਗੱਲ ਕਰਾਉਣ ਡੇ ਸੀ।
ਅੱਛਾ,
ਉਹ ਆਂਦੇ ਕਿ 2 ਮਿੰਟ ਰੁਕੋ, ਮੈਂ ਕਰਦਾ ਵਾਂ, ਕਰਦਾ ਗੱਲ ਕਰਦਾ ਵਾਂ।
ਹਾਂ, ਤੇ ਹੁਣ ਤੁਸੀਂ ਛੱਡਤਾ ਉਹਨਾਂ ਨੂੰ ਬੱਚਿਆਂ ਨੂੰ?
ਕਹਿੰਦਾ ਫੋਨ ਕਰਾਊਗਾ। ਮੈਂ ਉਹ ਬੈਰੀਕੇਡ ਸਿੱਧੇ ਕਰਾਏ ਆ, ਬੈਰੀਕੇਡ ਸਿੱਧੇ ਕਰਾਏ, ਕੋਈ ਗੱਲ ਨਹੀਂ ਭਈ, ਚਲਾਨ ਕਰ ਦਿੰਦੇ ਬਹੁਤੀ ਗੱਲ ਤੇ।
ਨਹੀਂ, ਪਰ ਗਲਤੀ ਆ, ਲਾਇਸੈਂਸ ਉਹਨਾਂ ਕੋਲ ਹੈ ਨਹੀਂ, ਤੇ ਫਰਜ਼ ਨਹੀਂ ਤੁਹਾਡਾ ਚਲਾਨ ਕੱਟਣ ਦਾ?
ਚਲਾਨ ਵੀ ਘਟਾ ਦਿੰਦੇ, ਕੋਈ ਗੱਲ ਨਹੀਂ। ਅੱਜ ਨਾ ਸ਼ਹੀਦਾਂ ਸਾਹਿਬ ਕਰਕੇ ਰਸ਼ ਬੜਾ ਵਾ, ਰਸ਼ ਬਹੁਤ ਜ਼ਿਆਦਾ ਵਾ, ਇੱਕ ਰੌਂਗ ਸਾਈਡ ਬਹੁਤ ਜਾਂਦੀ ਦੁਨੀਆ, ਰੌਂਗ ਸਾਈਡ, ਤਾਂ ਕਰਕੇ
ਪਰ ਇੱਕ ਪਾਸੇ ਅਸੀਂ ਸਕੂਲ ਵਾਲੇ ਬੱਚਿਆਂ ਦੇ ਧੜਾ ਧੜ ਚਲਾਨ ਕੱਟ ਰਹੇ ਹਾਂ।
ਉਹ ਚਲਾਨ ਦੇ ਵਿੱਚ ਹੀ ਕੱਟ ਰਹੇ ਆ। ਪਰ ਮੇਰੀ ਗੱਲ ਸੁਣੋ, ਇਹਦੇ ਕੋਲ ਪੈਪਸੀ ਵਾਲਾ ਲਾਇਸੈਂਸ ਹੈ ਨਹੀਂ, ਕੋਈ ਵਾਲੀਆ ਸਾਹਿਬ ਦਾ ਫੋਨ ਕਰਾਉਣ ਡੇ ਜੇ ਵਾਲੀਆ ਸਾਹਿਬ ਕੋਈ, ਤੇ ਮੈਂ ਕਿਹਾ ਕੋਈ ਗੱਲ ਨਹੀਂ, ਆਂਦੇ 2 ਮਿੰਟ।
ਕਿਉਂ ਨੇ ਕੋਈ ਕਿਉਂ ਰੂਲ ਤਾਂ ਸਾਰੇ ਲਈ ਇੱਕੋ ਨੇ ਨਾ।
ਹਾਂਜੀ ਹਾਂਜੀ, ਦੇਖੋ ਆ, ਪਰ ਮੇਰੀ ਗੱਲ ਸੁਣੋ, ਅੱਜ ਸ਼ਹੀਦਾਂ ਸਾਹਿਬ ਕਰਕੇ ਰਸ਼ ਬੜਾ ਵਾ, ਰਸ਼ ਕਰਕੇ ਤਾਂ ਕਰਕੇ ਇਹਨਾਂ ਨੂੰ ਵਾਰਨਿੰਗ ਦਿੱਤੀ ਇਹਨਾਂ ਨੂੰ।
ਪਿਛਲੀ ਨੰਬਰ ਪਲੇਟ ਵੀ ਨਹੀਂ ਹੈਗੀ ਗੱਡੀ ਦੀ।
ਹਾਂਜੀ ਹਾਂਜੀ ਹਾਂਜੀ, ਇੱਕ ਮਿੰਟ ਇੱਧਰ ਸਾਈਡ ਤੇ ਕਰੋ।
ਬਿਲਕੁਲ, ਪਿਛਲੀ ਨੰਬਰ ਪਲੇਟ ਦੀ ਜੇਕਰ ਤਸਵੀਰਾਂ ਕਵਾਂ ਦਿਖਾਉਣ ਨੂੰ ਤਾਂ ਪਿਛਲੀ ਨੰਬਰ ਪਲੇਟ ਇਸ ਗੱਡੀ ਦੀ ਨਹੀਂ ਹੈਗੀ। ਸਮਾਨ ਕੀ ਲੈ ਕੇ ਜਾ ਰਹੇ ਹੋ?
ਸਰ ਫਲਿੱਪਕਾਰਟ 'ਤੇ ਹੈ, ਫਲਿੱਪਕਾਰਟ ਦੇ ਪਾਰਸਲ ਜੇ।
ਤੇ ਫਲਿੱਪਕਾਰਟ ਵਾਲਿਆਂ ਨੇ ਕਿਹਾ ਕਿ ਇੱਦਾਂ ਦੇਈ ਜਾਓ, ਬਿਨਾਂ ਲਾਇਸੈਂਸ ਤੋਂ ਚਲਾਈ ਜਾਓ।
ਆਹ ਵੇਖੋ ਸਰ, ਹੈਗੀ ਜ਼ਰੂਰ ਸੀ ਪਿੱਛੇ ਨੰਬਰ ਪਲੇਟ ਜ਼ਰੂਰ ਹੈਗੀ ਸੀ, ਕੱਲ੍ਹ ਹੀ ਟੁੱਟੀ ਜੇ ਸਰ।
ਪਰ ਉਹ ਲਵਾਉਣਾ ਪ੍ਰਸ਼ਾਸਨ ਦਾ ਫਰਜ਼ ਤੇ ਨਹੀਂ ਨਾ ਕੋਈ।
ਆਹ ਵੇਖੋ ਸਰ, ਕੱਲ੍ਹ ਹੀ ਸਰ ਟੁੱਟੀ ਆ। ਆਹ ਫੋਟੋ ਵੇਖ ਲਓ ਕਿੰਨੀ ਤਰੀਕ ਦੀ ਆ।
ਕਿਹਦੀ ਜੇ ਕੋਈ ਵਾਰਦਾਤ ਹੋ ਜਾਏ ਫਿਰ ਕੌਣ ਜ਼ਿੰਮੇਵਾਰ?
ਮੈਂ ਸਰ ਆਪਣੀ ਗਲਤੀ ਫੀਲ ਕਰਦਾ, ਲਾਇਸੈਂਸ ਸਰ ਅਪਲਾਈ ਕਰਦਾ ਬਸ।
ਤੇ ਬਿਨਾਂ ਲਾਇਸੈਂਸ ਤੋਂ ਰੱਖ ਲੈਂਦੇ ਨੇ ਫਲਿੱਪਕਾਰਟ ਵਾਲੇ।
ਸਰ ਲਾਇਸੈਂਸ ਉਹਨਾਂ ਨੂੰ ਕਿਹਾ ਕਿ ਅਪਲਾਈ ਕਰਨਾ, ਫਿਰ ਉਹਨਾਂ ਨੇ ਮੈਨੂੰ ਕਿਹਾ ਸਰ ਅਪਲਾਈ ਕਰ ਦੂੰਗਾ, ਫਿਰ
ਸਰ, ਉਹ ਕਹਿੰਦਾ ਲਾਇਸੈਂਸ ਅਜੇ ਅਪਲਾਈ ਕਰਨਾ, ਮੈਂ ਅਪਲਾਈ ਕੀਤਾ ਨਹੀਂ ਹੋਇਆ।
ਮੈਨੂੰ ਕਹਿੰਦਾ ਮੈਂ ਅਪਲਾਈ ਕੀਤਾ ਵਾ ਸਰ, ਲਾਇਸੈਂਸ ਅਪਲਾਈ ਕੀਤਾ ਵਾ, ਅਪਲਾਈ ਕੀਤਾ ਵਾ ਨਾ, ਅਪਲਾਈ ਕੀਤਾ ਵਾ ਸਰ ਲਾਇਸੈਂਸ।
ਅਪਲਾਈ ਕੀਤਾ ਇਹਨਾਂ ਨੇ, ਪਹਿਲਾਂ ਹੀ ਕਹਿਤਾ ਅਪਲਾਈ ਕੀਤਾ, ਅਪਲਾਈ ਕੀਤਾ, ਅਪਲਾਈ
ਮੈਂ ਤੈਨੂੰ ਕਿਹਾ ਵੀ ਏਡੀ ਵੱਡੀ ਗੱਡੀ ਲਈ ਫਿਰਦਾ, ਤੈਨੂੰ ਨਹੀਂ ਪਤਾ ਗੱਡੀ ਚਲਾਉਣ ਡਿਆ ਵਾ।
ਆ ਪੁੱਛੋ ਕੀਤਾ ਅਪਲਾਈ ਨਹੀਂ ਕੀਤਾ ਅਪਲਾਈ?
ਅਪਲਾਈ ਕਰਨਾ ਹੈ।
ਉਹ ਕਹਿੰਦਾ ਕਰਨਾ
ਇਹ
ਤੂੰ ਕਹਿੰਦਾ ਮੈਂ ਅਪਲਾਈ ਕੀਤਾ ਵਾ,
ਅਜੇ ਅਪਲਾਈ ਮੈਂ।
Sir apply.
ਤੂੰ ਮੈਨੂੰ ਕਹਿ ਕੇ ਗਿਆ ਅਪਲਾਈ ਕੀਤਾ?
ਮੈਂ ਸਰ ਉਹ ਬਾਈ ਉੱਧਰ ਨੂੰ ਚੱਲ ਗਿਆ ਜਦੋਂ ਮੈਂ ਸਰ ਇੰਨੀ ਗੱਲ ਕਹੀ।
ਇਹ ਫਿਰ ਮੈਨੂੰ ਸੱਤਾ ਸੱਚ ਦੱਸ ਨਾ।
ਇਹ ਬਾਬਾ ਦੀਪ ਸਿੰਘ ਮਹਾਰਾਜ ਦੇ ਸ਼ਹੀਦੀ ਸਥਾਨ ਦੇ ਬਾਹਰ ਖਲੋ ਕੇ ਵੇਖੋ ਆਹ ਪੁਲਿਸ ਦੇ ਕੰਮ।
ਆ ਝੂਠ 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 ਮਾਰ ਲਿਆ,
ਉਹ ਨਹੀਂ ਝੂਠ ਮਾਰਨ ਡਿਆ। ਮੈਂ ਤੁਹਾਨੂੰ ਜਦੋਂ ਇਹ ਗੱਲ ਕਹੀ, ਮਹਾਰਾਜ ਜੀ ਤੁਸੀਂ ਡਿਊਟੀ ਆਪਣੀ ਧਿਆਨ ਨਾਲ ਕਰੋ।
ਨਹੀਂ ਸਰ ਇਹਨਾਂ ਦੇ। ਹਾਂਜੀ ਸਰ।
ਵੱਡੇ ਵੀਰੇ।
ਉਹਦੇ ਵੇਖੋ ਕੋਈ ਉਹਦੇ ਮਗਰ ਪਲੇਟ ਨਹੀਂ, ਰਾਉਂਗ ਸਾਈਡ ਉਹਨੇ ਪਾਤੇ। ਤੁਹਾਡੀ ਮਦਦ ਕਰਨ ਦੇ ਲਈ ਇਹ ਤੁਹਾਡੇ ਕੋਲ ਖਲੋਤੇ ਤੇ ਤੁਸੀਂ ਮਤਲਬ ਗਾੜੀਆਂ ਸਾਨੂੰ ਪੁੱਛਣ ਦੇ ਵੀ ਤੁਸੀਂ ਕੌਣ ਜੇ ਇੱਥੇ ਗੱਲ ਕਰਨ ਵਾਲੇ।
ਕੋਈ ਗੱਲ ਨਹੀਂ, ਚਲਾਨ ਵੱਡੇ ਵੀਰੇ, ਚਲਾਨ ਕਰਾ ਦੇਣੇ, ਕੋਈ ਗੱਲ ਨਹੀਂ।
ਇਹ ਬਿਲਕੁਲ ਗਲਤ।
ਭਾਈ ਤੁਹਾਨੂੰ ਮੈਂ ਕਿਹਾ ਗੱਡੀ ਸਾਈਡ ਤੇ ਕਰੋ, ਕੋਈ ਗੱਲ ਨਹੀਂ।
ਨਾ ਨਾ, ਤੁਸੀਂ ਬਹੁਤ ਗਲਤ ਬੋਲੇ ਜੇ। ਇਹਦੇ ਲਈ ਮੈਂ ਐਸਪੀ ਸਾਹਿਬ ਨਾਲ ਗੱਲ ਕਰੂੰਗਾ, ਫਿਰ ਇੱਥੋਂ ਜਾਊਂਗਾ।
ਪਰ ਇੱਕ ਪਾਸੇ ਦੂਜੇ ਪਾਸੇ ਆਪਾਂ ਗੱਲ ਕਰ ਲਈਏ, ਧੜਾਧੜ ਚਲਾਨ ਸਕੂਲਾਂ ਦੇ ਬੱਚਿਆਂ ਦੇ ਕੱਟੇ ਜਾ ਰਹੇ, ਇੱਧਰ ਕਿਉਂ ਨਹੀਂ ਧਿਆਨ ਦਿੱਤਾ ਜਾ ਰਿਹਾ?
ਇਹ ਧਿਆਨ ਹੀ ਨਹੀਂ, ਇਹ ਸਿਰਫ ਫਾਰਮੈਲਿਟੀਆਂ ਇੱਕ ਉੱਥੇ ਕੀਤੀਆਂ ਜਾਣ ਡੀਆਂ ਵਾ, ਡਰਾਮੇਬਾਜ਼ੀਆਂ ਨੇ। ਔਰ ਮੈਂ ਇਹ ਸੀਪੀ ਸਾਹਿਬ ਤੱਕ ਵੀ ਗੱਲ ਜਿਹੜੀ ਪਹੁੰਚਾਉਣੀ ਹੈ, ਇਹ ਕੋਈ ਗੱਲ ਥੋੜੀ ਹੈ ਵੀ ਆਮ ਲੋਕਾਂ ਨੂੰ ਇਹ ਤੰਗ ਕਰਨ ਦੇ, ਜਿਨ੍ਹਾਂ ਦੇ ਕੋਲ ਕਾਗਜ਼ ਨਹੀਂ ਹੈ, ਬੱਚੇ ਦੇ ਕੋਲ ਅਵੇਅਰ ਕੀਤਾ ਕੀ ਕਰੂਗਾ ਸਰਕਾਰ ਦੇ ਹੁਕਮਾਂ ਦੀ ਉਲੰਘਣਾ ਕਰਾਈ ਜਾਣ।
ਕਹਿੰਦੇ ਕਿਸੇ ਟਰਾਂਸਪੋਰਟ ਦੇ ਬੰਦੇ ਦੀ ਗੱਲ ਕਰਵਾਈ ਉਹਨਾਂ ਨੇ।
ਟਰਾਂਸਪੋਰਟ ਦੇ ਬੰਦੇ ਕੌਣ ਆ? ਹੈਲੋ, ਸਤਿ ਸ਼੍ਰੀ ਅਕਾਲ ਸਰ। ਸਰ ਸੋਨੂ ਜੰਡਿਆਲਾ ਬੋਲ ਰਿਹਾ ਜੀ, ਵਰਕਿੰਗ ਪ੍ਰੈਜ਼ੀਡੈਂਟ ਪੰਜਾਬ ਕਾਂਗਰਸ। ਸਰ ਇੱਕ ਨਾ ਅਸੀਂ ਸ਼ਹੀਦਾਂ ਸਾਹਿਬ ਦੇ ਬਾਹਰ ਖੜੇ ਆ, ਇੱਥੇ ਨਾ ਆਟੋ ਇੱਕ ਆਪ ਜੀ ਦੇ ਮੁਲਾਜ਼ਮ ਨੇ ਰੋਕਿਆ ਸੀ ਟ੍ਰੈਫਿਕ ਦੇ ਨੇ, ਇਹਦੀ ਪਲੇਟ ਵੀ ਨਹੀਂ ਹੈਗੀ, ਬੱਚਾ ਵਾ, ਲਾਇਸੈਂਸ ਨਹੀਂ ਹੈਗਾ ਤੇ ਮਾਰਦੇ ਲੱਗਾ ਸੀ ਅੱਗੇ, ਤੈਨੂੰ ਰੋਕ ਕੇ ਇਹਨਾਂ ਦੇ ਹਵਾਲੇ ਕੀਤਾ ਤੇ ਮੁਲਾਜ਼ਮ ਸਾਹਿਬ ਕਿਸੇ ਦੀ ਗੱਲ ਕਰੋ ਨਾ ਛੱਡੀ ਜਾਂਦੇ ਉਹਨਾਂ ਨੂੰ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਟਰਾਂਸਪੋਰਟ ਸਰ ਬੁਲਾ ਲੈਂਦੇ ਆ।
ਆਹ ਕਰਿਓ, ਆਹ ਕਰਿਓ ਜੀ ਗੱਲ, ਐਸਪੀ ਸਾਹਿਬ ਨਾਲ ਕਰਿਓ ਗੱਲ, ਇਹਦਾ ਚਲਾਨ ਕੱਟਣਾ ਜੇ।
ਸਰ ਸਰ ਇਹ ਕਰਾ ਦੇਣੇ ਸਰ, ਕੋਈ ਗੱਲ ਨਹੀਂ, ਕਰਾ ਦੇਣੇ ਹੁਣੇ। ਹਾਂਜੀ ਸਰ। ਸਰ ਬੀ ਡਿਵੀਜ਼ਨ ਕੇ ਸੀ ਡਿਵੀਜ਼ਨ ਕਰਾ ਦੇਣੇ? ਅੱਛਾ ਆਪਣੇ ਠੀਕ ਠੀਕ ਹੈ ਸਰ, ਭੇਜ ਦਿੰਦੇ। ਠੀਕ ਠੀਕ ਹੈ ਸਰ, ਮੈਂ ਕਰਾ ਦਾਂ। ਇੱਧਰ ਨੂੰ ਵੀਰੇ ਮੋੜੋ।
ਬਿਲਕੁਲ, ਜੇਕਰ ਤਸਵੀਰਾਂ ਦੀ ਗੱਲ ਕਰ ਲਈਏ, ਖਾਸ ਕਰਕੇ ਪਹਿਲਾਂ ਫੋਨ ਤੇ ਗੱਲ ਕਰਵਾ ਕੇ ਛੱਡਿਆ ਗਿਆ ਸੀ, ਪਰ ਹੁਣ ਮੌਕੇ ਤੇ ਜਦੋਂ ਸਮਾਜ ਸੇਵਕ ਸੋਨੂ ਜੰਡਿਆਲਾ ਪਹੁੰਚੇ ਨੇ, ਫਿਰ ਐਸਪੀ ਹਰਪਾਲ ਸਿੰਘ ਉਹਨਾਂ ਨੂੰ ਕਾਲ ਕੀਤੀ ਗਈ ਜੋ ਟ੍ਰੈਫਿਕ ਦੇ ਇੰਚਾਰਜ ਨੇ। ਹੁਣ ਉਹਨਾਂ ਨੂੰ ਕਹਿ ਕੇ ਜੋ ਵੀ ਕਾਰਵਾਈ ਆ ਉਹ ਜ਼ਰੂਰ। ਕੀ ਗੱਲ ਹੋਈ ਹੈ ਭਾਜੀ? ਟ੍ਰੈਫਿਕ ਇੰਚਾਰਜ ਐਸਪੀ ਹਰਪਾਲ ਸਿੰਘ ਉਹਨਾਂ ਨੇ ਕੀ ਗੱਲ?
ਉਹਨਾਂ ਸਰ ਕਿਹਾ ਵੀ ਟ੍ਰੈਫਿਕ ਪੁਲਿਸ ਵਾਲਿਆਂ ਨੂੰ ਲੈ ਜਾਓ, ਬੰਦ ਕਰਾ ਕੇ ਆਓ। ਬੰਦ ਕਰਾਉਣ ਚੱਲਿਆ ਉਹਨਾਂ ਨੂੰ।
ਲੱਗਦਾ ਨਹੀਂ ਇਸ ਤਰੀਕੇ ਨਾਲ ਤੁਸੀਂ ਫੋਨ ਤੇ ਗੱਲ ਕਰਵਾ ਕੇ ਛੱਡ ਰਹੇ ਹੋ, ਹਜ਼ਾਰਾਂ ਲੋਕ ਐਦਾਂ ਫੋਨ ਕਰਵਾ ਕੇ ਜਾ ਸਕਦੇ ਨੇ।
ਉਹ ਸਰ ਗੱਲ ਦੀ ਨਹੀਂ ਗੱਲ, ਇਹ ਅੱਜ ਐਤਵਾਰ ਕਰਕੇ ਰਸ਼ ਬਹੁਤ ਜ਼ਿਆਦਾ, ਹੁਣ ਦੋ ਚਾਰ ਕੀ ਕਰੀਏ, ਇੱਧਰ ਰੋਂਗ ਸਾਈਡ ਬਹੁਤ ਦੁਨੀਆ ਜਾਣ ਡਈ ਆ, ਇਹਨੂੰ ਰੋਕਾਂਗੇ ਜਾਂ ਟ੍ਰੈਫਿਕ ਜਾਮ ਹੋਣੀ ਹੈ, ਤਾਂ ਕਰਕੇ ਮੈਂ ਕਿਹਾ ਸੀਗਾ।
ਨਹੀਂ, ਪਰ ਫਿਰ ਵੀ ਧਿਆਨ, ਆਪਾਂ ਰੂਲ ਸਾਰੇ ਲਈ ਇੱਕ ਨੇ।
ਸਾਈਡ ਤੇ ਲਵਾਈ ਮੈਂ ਤੇ ਉੱਥੋਂ ਇਹਨਾਂ ਨੂੰ ਸਾਈਡ ਲਿਆ, ਉੱਥੋਂ ਲੈ ਕੇ ਆਇਆ, ਸਾਈਡ ਤੇ ਕਰਾਈ ਗੱਡੀ, ਸਾਈਡ ਤੇ ਲਵਾਈ ਆ।
ਹੁਣ ਕੀ ਕਾਰਵਾਈ ਕਰਨ ਲੱਗੇ ਹੋ?
ਹੁਣ ਸਰ ਇਹਦਾ ਚਲਾਨ ਕਰਾਂਗੇ, ਚਲਾਨ ਕਰਾ ਕੇ ਬੰਦ ਕਰ ਦਿੰਦੇ ਫਿਰ 207 'ਚ ਬੰਦ ਕਰ ਦਿੰਦੇ।
ਠੀਕ ਹੈ। ਸੋ ਬਿਲਕੁਲ ਇਸੇ ਹੀ ਤਰੀਕੇ ਨਾਲ ਜੇਕਰ ਪੁਲਿਸ ਆਪਣੀ ਡਿਊਟੀ ਨਿਭਾਉਂਦੀ ਆ ਤਾਂ ਸ਼ਾਇਦ ਆਉਣ ਵਾਲੇ ਜਿਹੜੇ ਕ੍ਰਾਈਮ ਆਉਣ ਵਾਲੀਆਂ ਜਿਹੜੀਆਂ ਘਟਨਾਵਾਂ ਨੇ ਜ਼ਰੂਰ ਘਟ ਸਕਦੀਆਂ ਨੇ।
ਕਰ ਰਹੇ ਆ, ਕਰ ਰਹੇ ਐਸਪੀ ਸਾਹਿਬ।
ਨੌਜਵਾਨ ਦਾ ਕਹਿਣਾ ਹੈ ਕਿ ਇਹ ਫਲਿੱਪਕਾਰਟ ਵੱਲੋਂ ਮੈਂ ਡਿਲੀਵਰੀ ਕਰਦਾ ਆ, ਇਹ ਗੱਡੀ ਹੈਗੀ ਹੈ ਜੋ ਆਪਾਂ ਡਿਲੀਵਰੀ ਕਰਦੇ ਆ, ਪਰ ਇਹ ਗੱਡੀ ਦੀ ਨਾ ਬੈਕ ਤੇ ਨੰਬਰ ਪਲੇਟ ਆ, ਨਾ ਨੌਜਵਾਨ ਕੋਲ ਕੋਈ ਇਸ ਦੇ ਕਾਗਜ਼ ਆ, ਨਾ ਇਸ ਦੀ ਕੋਈ ਆਰਸੀ ਹੈਗੀ ਆ, ਨਾ ਨੌਜਵਾਨ ਕੋਲ ਲਾਇਸੈਂਸ ਆ ਜੋ ਵੀ ਅਪਲਾਈ ਕਰਨਾ ਆ। ਪਰ ਹਾਲਾਂਕਿ ਇਹੋ ਜਿਹੀਆਂ ਕੰਪਨੀਆਂ ਨੇ ਜੋ ਬਿਨਾਂ ਲਾਇਸੈਂਸ ਤੋਂ, ਸਵਾਲ ਇਹ ਹੈ ਕਿ ਆਪਣੀਆਂ ਕੰਪਨੀਆਂ ਦੇ ਅੰਦਰ ਕੰਮ ਕਰਨ ਲਈ ਰੱਖ ਲੈਂਦੀਆਂ ਨੇ। ਸੋ ਅਜਿਹੀਆਂ ਕੰਪਨੀਆਂ ਤੇ ਵੀ ਸਵਾਲ ਜਿਹੜੇ ਨੇ ਉਹ ਖੜੇ ਹੋਣੇ ਚਾਹੀਦੇ ਨੇ ਜੀ।
ਦੇਖੋ, ਐਸਪੀ ਹਰਪਾਲ ਜੀ ਜਿਹੜੇ, ਉਹਨਾਂ ਨਾਲ ਗੱਲ ਕੀਤੀ, ਉਹਨਾਂ ਦੇ ਧਿਆਨ ਚ ਲਿਆਂਦਾ। ਉਹਨਾਂ ਕਹਿੰਦੇ ਆ ਵੀ ਕੋਈ ਸਿਫਾਰਿਸ਼ ਨਹੀਂ, ਕਾਰਵਾਈ ਹੋਊਗੀ। ਧੰਨਵਾਦ ਉਹਨਾਂ ਦਾ, ਐਸਾ ਕੰਮ ਹੋਣਾ ਚਾਹੀਦਾ। ਇੱਕ ਬੰਨੇ ਤੇ ਸਾਰੇ ਬੰਨੇ ਅਵੇਅਰ ਕਰ ਰਹੇ, ਸਾਰੇ ਅਸੀਂ ਰਲ ਕੇ ਸਹਿਯੋਗ ਕਰ ਰਹੇ ਹਾਂ, ਪਰ ਦੂਜੇ ਬੰਨੇ ਜੇ ਲਾਪਰਵਾਹੀ ਨਾਲ ਇਦਾਂ ਜਿਹਦੇ ਕੋਲ ਲਾਇਸੈਂਸ ਨਹੀਂ ਉਹ ਇਦਾਂ ਨਿਕਲੂਗਾ ਤੇ ਉਹ ਵੀ ਰੌਂਗ ਸਾਈਡ, ਪ੍ਰਸ਼ਾਸਨ ਦੇ ਸਰਕਾਰ ਦੇ ਹੁਕਮਾਂ ਦੀ ਉਲੰਘਣਾ ਕਰੂ ਤੇ ਬਿਲਕੁਲ ਗਲਤ ਹੈ। ਅਸੀਂ ਆਮ ਪਬਲਿਕ ਜਦੋਂ ਸਾਥ ਦੇਣ ਆ ਸਰਕਾਰ ਦਾ, ਪ੍ਰਸ਼ਾਸਨ ਦਾ, ਤੇ ਪ੍ਰਸ਼ਾਸਨ ਦਾ ਵੀ ਫਰਜ਼ ਬਣਦਾ ਵੀ ਜੇ ਕੋਈ ਗਲਤ ਕੰਮ ਕਰਦਾ ਤੇ ਕਾਰਵਾਈ ਕਰਨਾ। ਨਾਲ ਹੀ ਸ਼ਹੀਦਾਂ ਸਾਹਿਬ ਦਾ ਸਥਾਨ ਹੈ ਤੇ ਸੰਗਤ ਆਉਂਦੀ ਹੈ, ਇਹ ਕੋਈ ਗੱਲ ਥੋੜੀ ਰੌਂਗ ਸਾਈਡ ਤੁਸੀਂ ਕਿਸੇ ਦੇ ਉੱਤੇ ਚੜਾ ਦਿਓ, ਉਹਦੇ ਕੋਲ ਲਾਇਸੈਂਸ ਹੀ ਨਹੀਂ ਆ ਬੱਚੇ ਕੋਲ।
ਹਾਲਾਂਕਿ ਬੈਰੀਕੇਡ ਵੀ ਟੁੱਟਾ ਹੈ ਉਸ ਨੌਜਵਾਨ ਕੋਲੋਂ ਗੱਡੀ
ਤੇ ਫਿਰ ਗਲਤ ਗੱਲ ਹੈ ਨਾ, ਜੋ ਵੀ ਹੈ ਉਹ ਤੇ ਦਿਖਾਤਾ ਵਾ ਤੇ ਸਾਰਾ ਵਿਖਾਤਾ ਤੁਹਾਡੇ ਸਾਹਮਣੇ, ਐਸਪੀ ਸਾਹਿਬ ਨੇ ਧਿਆਨ ਚ ਲਿਆ ਤਾਂ ਉਹ ਕਹਿੰਦੇ ਕਾਰਵਾਈ ਹੋਊ ਜਿਹੜੀ ਵੀ।
ਸੋ ਬਿਲਕੁਲ ਹੁਣ ਐਸਪੀ ਹਰਪਾਲ ਸਿੰਘ ਜੋ ਟ੍ਰੈਫਿਕ ਇੰਚਾਰਜ ਨੇ amritsar ਦੇ, ਉਹਨਾਂ ਦੇ ਧਿਆਨ ਦੇ ਵਿੱਚ ਇਹ ਮੁੱਦਾ ਜਿਹੜਾ ਲਿਆਉਂਦਾ, ਉਹਨਾਂ ਨੇ ਕਿਹਾ ਜੋ ਬਣਦੀ ਕਾਰਵਾਈ ਆ ਉਸ ਤੇ ਕੀਤੀ ਜਾਵੇਗੀ ਅਤੇ ਜੋ ਡਰਾਈਵਿੰਗ ਲਾਇਸੈਂਸ ਨੂੰ ਲੈ ਕੇ ਜਾਂ ਬੈਕ ਨੰਬਰ ਪਲੇਟ ਨੂੰ ਲੈ ਕੇ ਜੋ ਵੀ ਚਲਾਨ ਹੋਇਆ ਉਹ ਬਣਦਾ ਕੀਤਾ ਜਾਵੇਗਾ। ਮੈਨੂੰ ਦਿਓ ਇਜਾਜ਼ਤ, Daily Desk tv ਦੇ ਲਈ Simardeep Singh, amritsar.